ਮੈਂਨੇ ਕਿ AC ਵੀ ਲੱਗਿਆ Wi-Fi ਵੀ ਲੱਗਿਆ ਦਾ ਸਾਰਾ ਪੂਰਾ ਪ੍ਰੋਜੈਕਟ ਲੱਗਾ ਆ ਕਿੰਨੇ ਕੇ ਪੈਸੇ ਲੱਗ ਜਾਂਦੇ ਆ ਇਹ 1.5 ਲੱਖ ਤੋਂ ਕਲਾਸ ਲੱਗੇ ਹੋਏ ਨੇ 34300 ਪੈਸੇ ਹੁਣ ਸਾਡੇ ਦਾ ਬੰਦੇ ਘੱਟ ਰਹਿ ਗਏ ਬਾਹਰ ਚਲੇ ਗਏ ਸਾਰੇ ਜੀ ਜੀ ਹੁਣ ਤਾਂ ਥੋੜੇ ਜਿਹੇ ਜਾਣੇ ਰਹਿ ਗਏ ਹੁਣ ਅਗਲੀ ਵਾਰ ਹੋਰ ਘੱਟ ਜਾਣੇ ਆ ਅੰਬ੍ਰੇਸਰ ਤੇ ਮਾਝੇ ਵਾਲੇ ਮਾਝੇ ਵਾਲੇ ਨੇ ਬਲੇ ਬਲੇ ਕਰਾਤੀ ਆ ਮਝਾਲ ਕਹਿੰਦੇ ਨੇ ਮਝੈਲ ਮਝੈਲ ਨੇ ਅੱਜ ਤਖਤ ਕੇਸਗਰ ਸਾਹਿਬ ਨੰਦਰਪੁਰ ਸਰ ਦੀ ਧਰਤੀ ਦੇ ਖੜੇ ਆ ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਅਦਰ ਦੀਆਂ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਣਾ ਕਿ ਆਪਾਂ ਕਿਸੇ ਕੋਠੀ ਦੇ ਵਿੱਚ ਖੜੇ ਆ ਕੋਠੀ ਨਹੀਂ ਇਹ ਇੱਕ ਮਾਝੇ ਵਾਲਿਆਂ ਨੇ ਤਿਆਰ ਕੀਤੀ ਏ ਇੱਕ ਟਰੈਕਟਰ ਤੇ ਨਾਲ ਟਰਾਲੀ ਟਰਾਲੀ ਦੇ ਵਿੱਚ ਹੀ ਸਾਰਾ ਏਸੀ ਲਗਾਇਆ ਹੋਇਆ ਨਾਲ ਹੀ ਵਾਈਫਾਈ ਹੈ ਤੇ ਨਾਲ ਹੀ ਸੌਣ ਦਾ ਵੀ ਸਿਸਟਮ ਸਾਰਾ ਕੁਝ ਰੱਖਿਆ ਹੋਇਆ ਮਾਝੇ ਵਾਲੇ ਮਝੈਲ ਤੇ ਆਪਾਂ ਗੱਲਬਾਤ ਵੀ ਕਰਦਿਆਂ ਵੀਰ ਨਾਲ ਕਿ ਤੂੰ ਆਏ ਨੇ ਇੱਕ ਦੋ ਸ਼ੌਂਕ ਪਿਆ ਸੱਗੇ ਸੀ ਤਰਨਤਨ ਜਿੰਨੇ ਤੋਂ ਆਏ ਆ ਸੋ ਮਾਦੇ ਵਾਲਿਆਂ ਨੇ ਫਿਰ ਬੱਲੇ ਬੱਲੇ ਕਰਾ ਦਿੱਤੀ ਹੈ ਹਾਂਜੀ ਕਿੱਦਾਂ ਦੇਖਦੇ ਹੋ ਜਿੱਥੇ ਸੀ ਫਿਰ ਮੰਨ ਲਓ ਆਪਣਾ ਪੂਰਾ ਦਸਾ ਦਿਨ ਨਾਲ ਰਹਿਣਾ ਹੁੰਦਾ ਇੱਥੇ ਫਿਰ ਅਸੀਂ ਆਪਣਾ ਪੂਰਾ ਇੰਤਜ਼ਾਮ ਕਰਕੇ ਆਉਨੇ ਆ ਵੀ ਸੌਂ ਦਾ ਰਹਿਣ ਮਹਿਣ ਦਾ ਸਾਰਾ ਇਹ ਟੂਗੇਟ ਸੋ ਜਿੰਨੇ ਵੀ ਟਰੈਕਟਰ ਟਰਾਲੀਆਂ ਲੱਗੀਆਂ ਨੇ ਸਾਰੇ ਮਾਝੇ ਵਾਲੇ ਵੀਰ ਆ। ਹਾਂ ਜੀ ਮਾਝੇ ਰੀ ਦੇ ਸਾਰੇ 911 ਵੀ ਲੱਗਾ ਦਾ ਇੱਕ। ਹਾਂ ਜੀ ਉਹ ਆਪਣੇ ਹੀ ਹੋ ਗੀ। ਜੀ। ਹਾਂ ਜੀ। ਆ ਸਾਰੇ ਫਿਰ ਆਪਣਾ ਪਰਿਵਾਰ ਹੀ ਆ। ਹਾਂ ਜੀ ਸਾਰੇ ਆਪ। ਕਿੰਨੇ ਦਿਨ ਫਿਰ ਰਹਿਣਾ ਹੁੰਦਾ ਤੁਹਾਨੂੰ? ਅਸੀਂ ਜੀ 11 ਤੋਂ 12 ਦਿਨ ਲੱਗੇ ਜਾਵਾਂਗੇ। ਜੀ। ਲੰਗਰ ਪ੍ਰਸ਼ਾਦਾ ਫਿਰ ਉਹ ਇੱਥੇ ਚੱਲਦਾ ਸਾਰਾ ਆਪਣੇ ਮੰਦਰਾਂ 'ਚ ਉਹ ਗੁਰੂ ਕਿੰਨੀ ਕੁ ਫਿਰ ਕਿਰਪਾਏ ਬਾਬਾ ਜੀ ਦੀ ਹਰ ਸਾਲ ਤੁਸੀਂ ਆਉਂਦੇ ਹੋ। ਬਾਬਾ ਜੀ ਦੀ ਫੋਲੀ ਕਿਰਪਾਏ। ਮੈਂ ਵਿੱਚ ਟਰੈਕਟਰ ਵੇਖਿਓ ਉਹਦੇ ਵਿੱਚ ਯੂ ਐਸ اے ਕੈਨੇਡਾ ਵਾਲੇ ਵੀ ਹੈਗੇ ਨੇ ਵੀਰ। ਅੰਦੀਏ ਤੁਹਾਨੂੰ ਵਧਾ ਗਏ ਹੁੰਦੇ ਆਪਣੀ ਫੈਮਿਲੀ ਦੇ ਸਾਰੇ ਜਿਹੜੇ ਉਹ ਸਪੋਰਟ ਕਰਦੇ ਫਿਰ ਸਾਰੀ ਸੋ ਫਿਰ ਕਿੰਨੀ ਧੀਰ ਲੱਗਦੀ ਹੈ ਤੁਹਾਨੂੰ ਇੱਥੇ ਰਹਿਣ ਵਾਸਤੇ ਤੇ ਕਿੰਨੀ ਧੀਰ ਬੱਜ ਜਾਂਦੇ ਤੁਸੀਂ ਅਸੀਂ ਮਤਲਬ 11 12 ਦਿਨ ਲੱਗਦੇ ਆ ਜੀ ਤੇ ਫਿਰ ਮਤਲਬ ਜਦੋਂ ਇੱਥੋਂ ਪੂਰਾ ਮੇਲਾ ਖਤਮ ਹੋ ਜਾਂਦਾ ਫਿਰ ਘਰਾਂ ਨੂੰ ਜਾਈਦਾ ਵਾਪਸ ਸੋ ਕਿੰਨਾ ਕੁ ਐਨਓ ਤਿਆਰ ਕਰਨ ਵਾਸਤੇ ਕਿੰਨੇ ਕੁ ਪੈਸੇ ਲੱਗ ਗਏ ਨੇ ਕਿਉਂਕਿ ਕਹਿੰਦੇ ਨੇ ਕਿ ਏਸੀ ਵੀ ਲੱਗਿਆ ਵਾਈਫਾਈ ਵੀ ਲੱਗਿਆ ਦਾ ਸਾਰਾ ਪੂਰਾ ਪ੍ਰੋਜੈਕਟ ਲੱਗਿਆ ਆ ਕਿੰਨੇ ਕੇ ਪੈਸੇ ਲੱਗ ਜਾਂਦੇ ਆ ਇਹ 1.5 ਲੱਖ ਤੋਂ ਕਲਾਸ ਲੱਗੇ ਹੋਏ ਨੇ ਤੇ ਟਰਾਲੀ ਟਰਾਲੀ ਦੇ ਪੈਸੇ ਜੀ ਹਾਂਜੀ 1.5 ਲੱਖ ਦੇ ਮਤਲਬ ਇਹ ਕਿੰਨੇ ਲੱਗੇ ਇਹ ਅਮੋਟ ਅਮੋਟ ਐਸਾ ਕੀਤਾ ਅੱਛਾ ਹਾਂਜੀ ਹਰ ਸਾਲ ਤਿਆਰ ਕਰਦੇ ਹੋ ਤਾਂ ਤਿਆਰ ਹੀ ਰਹਿੰਦਾ ਆ ਨਹੀਂ ਇਹ ਮਤਲਬ ਇਹ ਤਾਂ ਆਪਾਂ ਖੇਤੀ ਦਾ ਕੰਮ ਵੀ ਲੈਣਾ ਨੇ ਜਾ ਕੇ ਜੀ ਇਹ ਮਤਲਬ ਇਹ ਫਿਰ ਇਹਦਾ ਕੋਲ ਕੇ ਰੱਖ ਲੈਣਾ ਸਾਰਾ ਵਿੱਚੋਂ ਥੋੜਾ ਬਹੁਤ ਖਰਾਬ ਵੀ ਹੋ ਜਾਂਦਾ ਅੱਛਾ ਤੇ ਥੋੜਾ ਬਹੁਤ ਮਤਲਬ ਜਿਹੜਾ ਖਰਾਬ ਹੋ ਜਾਂਦਾ ਫਿਰ ਅਗਲੇ ਸਾਲ ਫੇਰ ਨਵਾਂ ਲੈਣਾ ਪੈਂਦਾ ਵਾ ਤੇ ਤਕਰੀਬਨ ਇਹ ਸਮਾਨ ਸਾਰਾ ਕੰਮ ਆ ਜਾਂਦਾ ਫਿਰ ਸੋ ਕਿੰਨਾ ਕਿ ਪਰਿਵਾਰ ਆਪਣਾ ਆਇਆ ਦਾ ਮਾਝੇ ਵਾਲਿਆਂ ਦੇ ਮੈਂ ਜਿੰਨੀਆਂ ਦੇਖਦਾ ਪਿਆ ਗੱਡੀਆਂ ਸਾਰੀਆਂ ਮਾਝੇ ਵਾਲਿਆਂ ਦੇ ਲੱਗੀਆਂ ਹੋਈਆਂ ਟੈਡੀ ਬੀਰ ਵੀ ਰੱਖਿਆ ਏਸੀ ਵੀ ਲੱਗਿਆ ਹੋਇਆ ਤੇ ਟਰੈਕਟਰ ਵੀ ਜਿਹੜੇ ਨੇ ਬੜੇ ਵਧੀਆ ਵਧੀਆ 911 ਆਵੇ ਹੋਰ ਵੀ ਟਰੈਕਟਰ ਨੇ ਬੜੇ ਵਧੀਆ ਵਧੀਆ ਰਾਦ ਨੇ ਸਾਰੇ ਆਪਣਾ ਪਰਿਵਾਰ ਹੀ ਹੈ ਇਹ ਤਕਰੀਬਨ ਵਿੱਚ ਜੀ ਆਪਣੇ ਮਾਝੇ ਏਰੀਆ ਦੇ ਹਰ ਪਿੰਡ ਚੋਂ ਦੋ ਦੋ ਤਿੰਨ ਤਿੰਨ ਟਰੈਕਟਰ ਆਏ ਹੋਏ ਨੇ ਮਤਲਬ ਸਾਰਾ ਮਾਝੇ ਏਰੀਆ ਆਇਆ ਹੋਇਆ ਆਪਣਾ ਚਨਾਬਰ ਸਾਹਿਬ ਹਾਂਜੀ ਆਪਣੇ ਭਰਾ ਸਾਰੇ ਤਕਰੀਬਨ ਪੰਜਾਬੀ ਪੂਰਾ ਮਤਲਬ ਰਲ ਮਿਲ ਕੇ ਰਹਿੰਦੇ ਸੀ ਸਾਰੇ ਹਾਂਜੀ ਕੋਈ ਫਿਰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਪਣੇ ਮਾਝੇ ਵਾਲੇ ਆ 도ਆਬੇ ਵਾਲੇ ਆ ਮਾਲਵੇ ਵਾਲੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਆਓ ਜੀ ਜਿਹੜੀਆਂ ਕਾਦਾ ਨੇ ਫਿਰ ਮਾਝੇ ਵਾਲੇ ਕਰਦੇ ਨੇ ਹਾਂਜੀ ਜਿਹੜਾ ਆਪਾਂ ਜਿੱਦ ਆਪਣਾ ਮਹਿਲਾ ਵੇਖੀਦਾ ਕੋਈ ਆਪਾਂ ਹੋਵੇ ਉਹਦੀ ਕੋਈ ਹੁਲੜਬਾਜੀ ਨਹੀਂ ਕਰੀਦੀ ਜਿੱਦ ਤੱਕ ਕੋਈ ਮਤਲਬ ਕੇ ਦੇ ਕੇ ਕਰ ਵੀ ਇਹ ਮਤਲਬ ਬਲਤ ਕਰਨ ਲਿਆ ਜਾਂ ਕੋਈ ਐਵੇਂ ਨਾ ਕੋਈ ਕੰਮ ਨਹੀਂ ਕਰੀਦਾ ਜਿੱਦ ਨੂੰ ਕਰ ਦਿਆਂਦੇ ਵੀ ਆਪਾਂ ਨੂੰ ਫੋਲੋ ਸਪੋਰਟ ਆ ਕੋਈ ਹੋਵੇ ਦਾ ਇਸ਼ੂ ਨਹੀਂ ਆ ਕੋਈ ਵੀ ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਂਦੇ ਨੇ ਤੇ ਨੌਜਵਾਨ ਆਂਦੇ ਨੇ ਮੇਲੇ ਦੇ ਵਿੱਚ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਅਸੀਂ ਇਹ ਮਨ ਲਓ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੁਲੜਬਾਈ ਨਾ ਕਰੋ ਕਿਸੇ ਵੀ ਔਰਤ ਨੂੰ ਟੰਗ ਨਾ ਕਰੋ ਕਿਸੇ ਮਨ ਲਓ ਭੈਣ ਨੂੰ ਮਾਂ ਨੂੰ ਕਿਸੇ ਨੂੰ ਕੋਈ ਟੰਗਣ ਪਰੇਸ਼ਾਨ ਨਾ ਕਰੋ ਕਿ ਜਿਹੜਾ ਕੋਈ ਆਪਣੇ ਦੇਖ ਕੇ ਕਵੇ ਵੀ ਐਮ ਦੀ ਖਰਾਬ ਕਰਨਗੇ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ ਬੜੇ ਆਰਾਮ ਦੇ ਨਾਲ ਆਓ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੋ ਕਿਸੇ ਵੀ ਭੈਣ ਭਰਾ ਨੂੰ ਤੰਗ ਪਰੇਸ਼ਾਨੀ ਨਾ ਆਵੇ ਤਾਂ ਨਾ ਹੀ ਫੁੱਲਰ ਬਾਜੀ ਕਰੋ ਸੋ ਵੀਡੀਓ ਨੂੰ ਵੱਤ ਤੋਂ ਵੱਧ ਸ਼ੇਅਰ ਕਰਿਓ ਮਾਝੇ ਵਾਲੇ 도ਆਬੇ ਵਾਲੇ ਤੇ ਮਾਲਵੇ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮਾਝੇ ਵਾਲਿਆਂ ਦਾ ਬਹੁਤ ਜ਼ਿਆਦਾ ਕਿਉਂਕਿ ਮਾਝੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਏ ਜਿੰਨੀਆਂ ਵੀ ਗੱਡੀਆਂ ਲੱਗੀਆਂ ਨੇ ਫਾਰੇ ਮਾਝੇ ਵਾਲਿਆਂ ਦੀਆਂ ਨੇ ਤੇ ਬੜਾ ਪਿਆਰ ਦਿੰਦੇ ਨੇ ਲੋਕ ਵੀ ਮਾਝੇ ਵਾਲਿਆਂ ਨੂੰ ਕਿਉਂਕਿ ਮਾਝੇ ਵਾਲੇ ਜਿਹੜੇ ਕਾਰਡ ਕਰਦੇ ਨੇ ਲੱਖਾਂ ਰੁਪਏ ਖਰਚ ਦਿੰਦੇ ਨੇ ਸ਼ੌਕ ਕਹਿੰਦੇ ਨੇ ਸ਼ੌਕ ਦਾ ਮੋਲ ਹੈ ਤੇ ਸ਼ੌਕ ਜਿਹੜਾ ਇਹ ਮਾਝੇ ਵਾਲਿਆਂ ਦੇ ਵਿੱਚ ਬੜਾ ਹੈ ਅਸੀਂ ਵੀ ਮਾਝੇ ਤੋਂ ਆ ਤਾਂ ਵੀਡੀਓ ਨੂੰ ਵੱਤ ਵਾਦ ਸ਼ੇਅਰ ਕਰੋ ਆਪਾਂ ਹੋਰ ਵੀ ਗੱਲਬਾਤ ਕਰਦੇ ਆਂ ਸੋ ਗੱਲਬਾਤ ਕਰਾਂਗੇ ਫੇਰ ਆਪਾਂ ਕਿ ਮਾਝੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਹੈ ਆਨੰਦਪੁਰ ਸਾਹਿਬ ਦੀ ਧਰਤੀ ਤੇ ਗੱਲਬਾਤ ਕਰਦੇ ਆਂ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਸੰਦੀਪ ਸਿੰਘ ਜੀ ਸੰਦੀਪ ਜੀ ਕਿੱਦਾਂ ਦੇਖਦੇ ਹੋ ਕਿ ਫਿਰ ਬੜੀ ਮਾਜੇ ਵਾਲਿਆਂ ਨੇ ਬਲੇ ਬਲੇ ਘਰਾਤੀ ਨਾਮ ਤੋਂ ਸਾਡੀ ਧਰਤੀ ਦੇ ਮਝੇਲਾਂ ਦੀਆਂ ਗੱਡੀਆਂ ਲੱਗੀ ਦੀ ਨੇ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਹਾਂਜੀ ਸਰ ਇਹ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਟਾਈਮ ਤੋਂ ਹੀ ਪੰਜ ਸੱਤ ਸਾਲ ਹੋ ਗਏ ਲਗਾਤਾਰ ਇਦਾਂ ਚੱਲਦਾ ਆ ਰਿਹਾ ਇਹ ਕੰਮ ਜੀ ਇਹ ਚਲੋ ਟਰਾਲੀਆਂ ਦੇਖ ਦੇ ਇੱਕ ਇੱਕ ਦੂਜੇ ਨੂੰ ਪਿਆਰ ਕਰਕੇ ਲੈ ਕੇ ਆ ਰਹੇ ਆ ਜੀ ਜੀ ਹਾਂਜੀ ਕਿੰਨਾ ਕ ਖਰਚਾ ਆ ਜਾਂਦਾ ਫਿਰ ਇਹਦਾ ਸਾਡੇ ਦੇ ਸਰ 4 ਸੱਡੋ 4 ਲੱਖ ਰੁਪਏ ਟਰਾਲੀ ਦਾ ਖਰਚਾ ਲੱਗਿਆ ਵਾਈਫਾਈ ਵੀ ਵਿੱਚੇ ਲੱਗਿਆ ਤਾਂ ਫਿਰ ਐਲ ਟੀ ਵੀ ਲੱਗੀ ਦੀ ਐ ਸੌਣ ਦਾ ਵੀ ਰਹਿਣ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਹਾਂਜੀ ਹਾਂਜੀ ਸਾਰਾ ਕੁਝ ਹੀ ਹੈ ਫਰਮਾਜੀ ਵਾਲਿਆਂ ਨੇ ਕੀਤਾ ਸਾਰਾ ਕੁਝ ਹਾਂਜੀ ਚਲੋ ਕਰਦੇ ਤਾਂ ਉਹ ਸਾਰੇ ਹੀ ਹੈ ਜੀ ਹਾਂਜੀ ਹੌਲੀ ਵਾਲੀ ਦੇਖ ਕੇ ਸਾਰੇ ਕਰਦੇ ਹਾਂਗੇ ਨਹੀਂ ਫਿਰ ਕਿੱਦਾਂ ਸ਼ੌਕ ਫਿਰ ਜਾਗਿਆ ਜਾਂਦਾ ਕਿਉਂਕਿ ਹਰ ਸਾਲ ਆਣਾ ਹੁੰਦਾ ਹੈ ਹਰ ਸਾਲ ਤਿਆਰ ਕਰਦੇ ਫਿਰ ਇਹਨਾਂ ਨੂੰ ਕਿ ਤਿਆਰੀ ਰਹਿੰਦੀ ਹਾਲੇ ਇਹ ਪੱਕੀ ਰੈਡੀ ਹੈ ਤਿਆਰੀ ਅੱਛਾ ਪਹਿਲਾਂ ਤੋਂ ਮਤਲਬ ਕਿ ਇਹ ਲਈ ਦਾ ਨਹੀਂ ਸਮਾਨ ਸਾਰਾ ਇਦਾਂ ਰਹਿੰਦਾ ਅੱਛਾ ਹਾਂਜੀ ਇਹ 3-4 ਸਾਲ ਹੋ ਗਏ ਇਦਾਂ ਬਣੀ ਪੱਕੀ ਹੋਣੀ ਅੱਛਾ ਹਾਂਜੀ ਤੇ ਪਰਿਵਾਰ ਫਿਰ ਪਰਿਵਾਰ ਵੀ ਖੁਸ਼ ਹੁੰਦੇ ਪਰਿਵਾਰ ਤਾਂ ਖੁਸ਼ ਹੀ ਆ ਸਾਰੇ ਹੁਣ ਅੱਜ ਹੁਣ ਸਾਡੇ ਦਾ ਬੰਦੇ ਘੱਟ ਰਹਿ ਗਏ ਬਾਹਰ ਚਲੇ ਗਏ ਸਾਰੇ ਜੀ ਜੀ ਹੁਣ ਤਾਂ ਥੋੜੇ ਜਿਹੇ ਜਾਣੇ ਰਹਿ ਗਏ ਹੁਣ ਅਗਲੀ ਵਾਰ ਹੋਰ ਕੱਟ ਜਾਣੇ ਆ ਜੀ ਤੇ ਹੌਲੀ ਹੌਲੀ ਤੁਹਾਨੂੰ ਪਤਾ ਹੀ ਆ ਫਿਰ ਨਵੇਂ ਮੁੰਡੇ ਆਉਂਦੇ ਜਾਂਦੇ ਫਿਰ ਉਹ ਆਜਿਆ ਕਰਨਗੇ ਹੁਣ ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਇੱਥੇ ਨੌਜਵਾਨ ਆਉਂਦੇ ਨੇ ਮੇਲਾ ਦੇਖਣ ਨਤਮਸਤਕ ਹੁੰਦੇ ਨੇ ਗੁਰੂ ਸਾਹਿਬ ਦੀਆਂ ਅਸ਼ੀਰਵਾਦ ਪ੍ਰਾਪਤ ਕਰਦੇ ਕੀ ਕਹਿਣਾ ਚਾਹਦੇ ਆ ਕਿ ਜਿਹੜਾ ਗਲਤ ਕੰਮ ਕਰਦੇ ਉਹਦੇ ਨਾਲ ਸਾਰੇ ਬਦਨਾਮ ਹੋ ਜਾਂਦੇ ਆ ਜੀ ਬੰਦੇ ਦਾ ਚਲੋ ਥੋੜੇ ਕਿ ਗਲਤ ਹੁੰਦੇ ਉਹਦੇ ਨਾਲ ਉਹ ਸਾਰੇ ਬਦਨਾਮ ਹੋ ਜਾਂਦੇ ਹੁਣ ਅਸੀਂ ਤਾਂ ਚਲੋ ਆਏ ਜਿੱਦਾਂ ਅਸੀਂ ਤਾਂ ਆਪਣੇ ਤੁਹਾਨੂੰ ਪਤਾ ਕਿ ਕਿੰਨਾ ਮਹਿੰਗਾ ਸਮਾਨ ਲੱਗਾ ਅਸੀਂ ਤਾਂ ਪੰਜਾਬ ਨਹੀਂ ਸਕਦੇ ਟਰੱਕ ਦੀ ਛਾਲੀ ਨੂੰ ਤੇ ਇਹਦੇ ਕਰਕੇ ਹੁਣ ਬਦਨਾਮ ਤੇ ਤੁਹਾਨੂੰ ਪਤਾ ਸਾਰੇ ਹੀ ਅਗਰ ਹੁਣ ਦੇ ਵਿੱਚ ਕੋਈ ਕੀ ਆ ਬੰਦੇ ਜਿਹੜੇ ਕਿ ਰੇਸਾਂ ਲਾਉਂਦੇ ਆ ਜਾਂ ਕੁਝ ਵੀ ਬਣਾ ਸਪੀਕਰ ਲਾ ਕੇ ਜਿਆਦਾ ਉੱਚੀ ਲਾਊਡਲੀ ਜਿਆਦਾ ਰੌਲਾ ਪਾਉਂਦੇ ਆ ਉਦਾ ਕਰਕੇ ਉਹਨਾਂ ਬਦਨਾਮ ਸਾਰੇ ਉਹ ਇਹਨੇ ਤੁਹਾਨੂੰ ਪਤਾ ਹੈ ਕਮੈਂਟਾਂ ਦੇ ਵਿੱਚ ਤੇ ਬੋਲਦੇ ਆ ਜੀ ਚੁੱਪ ਕਰਕੇ ਰਹੋ ਆਪਣਾ ਕੀ ਕਹਿਣਾ ਚਾਹੀਦਾ ਉਹਨਾਂ ਨੂੰ ਕਿ ਨਹੀਂ ਇਹੋ ਜਿਹਾ ਕੰਮ ਕਰਨਾ ਨਹੀਂ ਕਰਨਾ ਚਾਹੀਦਾ ਉਹ ਤੇ ਚਲੋ ਸਾਰਿਆਂ ਨੂੰ ਪਤਾ ਹੈ ਕਿ ਨਹੀਂ ਕਰਨਾ ਚਾਹੀਦਾ ਗਲਤੀ ਹੈ ਉਹ ਜਿਹੜਾ ਗਲਤ ਹੋ ਤਾਂ ਗਲਤੀ ਹੈ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਜੀ ਹੁੱਲਰ ਬਾਜੀ ਨਾ ਕਰੋ ਬੜੇ ਪਿਆਰ ਦੇ ਨਾਲ ਇੱਥੇ ਆਓ ਤਨ ਤਮਸਤਕ ਹੋ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰੋ ਸੋ ਵੀਡੀਓ ਨੂੰ ਵੱਤ ਵੱਤ ਸ਼ੇਅਰ ਕਰਿਓ ਕਹਿੰਨੇ ਨੇ ਕਿ ਮਾਜੇ ਵਾਲੇ ਮਾਜੇ ਵਾਲੇ ਸ਼ੌਂਕ ਦਾ ਮੁੱਲ ਹੁੰਦਾ ਏ ਤਾ ਲੱਖ ਰੁਪਏ ਲਾ ਕੇ 마জে ਵਾਲੇ ਕੋਈ ਨਾ ਕੋਈ ਕਾਰਡ ਕੱਢ ਲੈਂਦੇ ਨੇ ਤਾਂ ਅੱਜ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਿ 마জে ਵਾਲੇ ਨੇ ਬੱਲੇ ਬੱਲੇ ਕਰਾਤੀਏ ਨਾਟਕ 11 ਥੀਏਟਰ ਲਾ ਲੋ ਤੇ ਕੀ ਕਹਿੰਦੇ ਨੇ ਕੋਠੀਆਂ ਵਰਗੀ ਜਿਹੜੀ ਟਰਾਲੀ ਬਣਾਈ ਹੋਈ ਆ ਵਾਈਫਾਈ ਵੀ ਵਿੱਚ ਹੈ ਤੇ ਕੀ ਕਹਿੰਦੇ ਨੇ ਏਸੀ ਵੀ ਵਿੱਚ ਹੈ ਸੋ ਵੀਡੀਓ ਨੂੰ ਆਤਵਾਦ ਸ਼ੇਅਰ ਕਰਿਓ ਕਿ ਜਿਹੜੇ ਸ਼ੌਂਕ ਰੱਖਦੇ ਨੇ ਸ਼ੌਂਕ ਦਾ ਮੁੱਲ ਰੱਖਦੇ ਨੇ ਤਾਂ ਸ਼ੌਂਕ ਜਾਗਦੇ ਨੇ ਉਤੋਂ ਤੱਕ ਜਰੀ ਆ ਵੀਡੀਓ ਨਹੀਂ ਜਾਣੀ ਚਾਹੀਦੀ ਹੈ ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲक्की ਰਾਜਪਾਲ ਸ਼੍ਰੀ ਨਾਨਕਪੋਸਾਹ